ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡਾ ਦੇ ਨਵੇਂ ਹਾਊਸਿੰਗ ਮੰਤਰੀ ਨੂੰ ਨਹੀਂ ਲੱਗਦਾ ਕਿ ਘਰਾਂ ਦੀਆਂ ਕੀਮਤਾਂ ਘਟਾਉਣ ਦੀ ਲੋੜ, ਕਿਹਾ ਹੋਰ ਸਪਲਾਈ ਪ੍ਰਦਾਨ ਕਰਨ ਦੀ ਜ਼ੋਰ ਦੇਣ ਦੀ ਲੋੜ। ਪਿਛਲੇ ਮਹੀਨੇ ਘਰਾਂ ਦੀ ਵਿਕਰੀ ਦੇ ਵਿੱਚ ਲਗਭਗ 10% ਸਾਲਾਨਾ ਕੀਮਤ ਘਟੀ, ਕੈਨੇਡੀਅਨ ਰੀਅਲ ਐਸਟੇਟ ਐਸੋਸੀਏਸ਼ਨ ਦੀ ਰਿਪੋਰਟ। ਕੈਲਗਰੀ ਦੇ ਵਿੱਚ ਦੋ ਬ੍ਰਿਟਿਸ਼ ਕੋਲੰਬੀਅਨ ਕੀਤੇ ਗਏ ਗ੍ਰਿਫਤਾਰ, ਪੁਲਿਸ ਨੇ ਆਨਲਾਈਨ ਭੰਗ ਵੇਚਣ ਲਈ 1.5 ਮਿਲੀਅਨ ਦੀ ਕੈਨਾਬਿਸ ਕੀਤੀ ਜ਼ਬਤ। ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਨਵੇਂ ਹਾਊਸਿੰਗ ਅਤੇ ਬੁਨਿਆਦੀ ਢਾਂਚਾ ਮੰਤਰੀ ਗ੍ਰੈਗਰ ਰੋਬਰਟਸਨ ਕਹਿੰਦੇ ਨੇ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਘਰਾਂ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਘੱਟ ਹੋਣੀਆਂ ਚਾਹੀਦੀਆਂ ਨੇ ਤੇ ਸੰਘੀ ਸਰਕਾਰ ਨੂੰ ਹੋਰ ਘਰ ਬਣਾਉਣ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਸ ਵੇਲੇ ਜਿਹੜੀ ਹੈ ਉਹ ਸਭ ਤੋਂ ਜ਼ਿਆਦਾ ਜ਼ੋਰ ਸਪਲਾਈ ਪ੍ਰਦਾਨ ਕਰਨ ਦੀ ਲੋੜ ਹੈ। ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਬਾਜ਼ਾਰ ਸਥਿਰ ਹੋਵੇ। ਇਹ ਸਾਡੀ ਆਰਥਿਕਤਾ ਦਾ ਇੱਕ ਵੱਡਾ ਹਿੱਸਾ ਹੈ। ਰੋਬਰਟਸਨ ਨੇ ਇਹ ਵੀ ਕਿਹਾ ਹੈ ਕਿ ਸਾਨੂੰ ਹੋਰ ਕਫਾਇਤੀ ਰਿਹਾਇਸ਼ ਜਿਹੜੀ ਹੈ ਉਹ ਪ੍ਰਦਾਨ ਕਰਨ ਦੀ ਲੋੜ ਹੈ। ਕੈਨੇਡਾ ਸਰਕਾਰ 90 ਦੇ ਦਹਾਕੇ ਤੋਂ ਕਫਾਇਤੀ ਰਿਹਾਇਸ਼ ਨਹੀਂ ਬਣਾ ਰਹੀ ਹੈ ਅਤੇ ਅਸੀਂ ਪੂਰੇ ਕੈਨੇਡਾ ਦੇ ਵਿੱਚ ਇੱਕ ਵੱਡੀ ਘਾਟ ਪੈਦਾ ਕਰ ਦਿੱਤੀ ਹੈ। ਇਹ ਉਹੀ ਥਾਂ ਹੈ ਜਿੱਥੇ ਇਸ ਸਮੇਂ ਇੱਕ ਵੱਡੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ। ਹਾਊਸਿੰਗ ਅਤੇ ਬੁਨਿਆਦੀ ਢਾਂਚੇ ਦੇ ਮੰਤਰੀ ਦੇ ਵਜੋਂ ਆਪਣੀ ਨਵੀਂ ਨੌਕਰੀ ਦੇ ਇੱਕ ਦਿਨ ਬਾਅਦ ਵੈਨਕੂਵਰ ਦੇ ਸਾਬਕਾ ਮੇਅਰ ਗ੍ਰੈਗਰ ਰੋਬਰਟਸਨ ਪਹਿਲਾਂ ਹੀ ਵਿਵਾਦ ਛੇੜ ਚੁੱਕੇ ਨੇ। ਉਹਨਾਂ ਨੂੰ ਇਹ ਪੁੱਛਿਆ ਗਿਆ ਸੀ ਕਿ ਘਰਾਂ ਦੀਆਂ ਕੀਮਤਾਂ ਘਟਣ ਦੀ ਲੋੜ ਹੈ। ਰੋਬਰਟਸਨ ਨੇ ਕਿਹਾ ਕਿ ਨਹੀਂ, ਉਹਨਾਂ ਨੂੰ ਨਹੀਂ ਲੱਗਦਾ ਕਿ ਸਾਨੂੰ ਹੋਰ ਸਪਲਾਈ ਪ੍ਰਦਾਨ ਕਰਨ ਦੀ ਲੋੜ ਹੈ। ਇਹ ਯਕੀਨੀ ਬਣਾਉਣ ਦੀ ਲੋੜ ਹੈ ਕਿ ਬਾਜ਼ਾਰ ਸਥਿਰ ਹੋਵੇ ਅਤੇ ਇਹ ਸਾਡੀ ਆਰਥਿਕਤਾ ਦਾ ਇੱਕ ਵੱਡਾ ਹਿੱਸਾ ਹੈ ਤੇ ਸਾਨੂੰ ਹੋਰ ਕਫਾਇਤੀ ਰਿਹਾਇਸ਼ ਪ੍ਰਦਾਨ ਕਰਨ ਦੀ ਲੋੜ ਹੈ। ਪਰ ਉਹ ਅੱਗੇ ਕਹਿੰਦੇ ਨੇ ਕਿ ਉਹ ਕੰਮ ਕਰਨਾ ਇੱਕ ਲੰਮਾ ਰਸਤਾ ਹੋਵੇਗਾ ਤੇ ਉਹਨਾਂ ਕਿਹਾ ਕਿ ਇਹ ਬਹੁਤ ਹੀ ਮਹੱਤਵਾਕਾਂਖੀ ਹੈ, ਇਸ ਨੂੰ ਸੱਚਮੁੱਚ ਵਧਾਉਣ ਲਈ ਕਈ ਸਾਲ ਲੱਗਣਗੇ। ਸਾਨੂੰ ਨਿਰਮਾਣ ਨੂੰ ਆਫਸੈਟ ਕਰਨ ਲਈ ਕੈਨੇਡੀਅਨ ਟੈਕਨੋਲੋਜੀ ਦਾ ਲਾਭ ਉਠਾਉਣਾ ਪਵੇਗਾ। ਸਾਡੇ ਕੋਲ ਇਸ ਤੇ ਬਹੁਤ ਕੰਮ ਕਰਨਾ ਬਾਕੀ ਹੈ ਤੇ ਇਹ ਰਾਤੋਂ ਰਾਤ ਨਹੀਂ ਹੁੰਦਾ। ਰਿਹਾਇਸ਼ ਇੱਕ ਹੌਲੀ-ਹੌਲੀ ਚੱਲਣ ਵਾਲਾ ਜੀਵ ਹੈ, ਸੋ ਅਸੀਂ ਇਸ ਨੂੰ ਤੇਜ਼ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਵੀ ਕਰ ਰਹੇ ਹਾਂ। ਪਰ ਅਬੈਂਡਨਡ ਹਾਊਸਿੰਗ ਵੈਨਕੂਵਰ ਦੇ ਸਹਿ ਨਿਰਦੇਸ਼ਕ ਦਾ ਕਹਿਣਾ ਹੈ ਕਿ ਉਹ ਉਮੀਦ ਕਰਦੇ ਨੇ ਕਿ ਰੋਬਰਟਸਨ ਦੇ ਕੋਲ ਆਪਣੇ ਸ਼ਬਦਾਂ ਤੇ ਥੋੜ੍ਹਾ ਹੋਰ ਧਿਆਨ ਦੇ ਨਾਲ ਵਿਚਾਰ ਕਰਨ ਦਾ ਮੌਕਾ ਹੋਵੇਗਾ। ਪੀਟਰ ਵਾਲਕ੍ਰਿਚ ਦਾ ਕਹਿਣਾ ਹੈ ਕਿ ਉਹ ਲਿਬਰਲਾਂ ਦੇ ਹੋਰ ਨਿਰਮਾਣ ਦੇ ਵਾਅਦਿਆਂ ਬਾਰੇ ਆਸ਼ਾਵਾਦੀ ਹੈ, ਪਰ ਉਹ ਇਹ ਕਹਿੰਦੇ ਨੇ ਕਿ ਘਰਾਂ ਦੀਆਂ ਕੀਮਤਾਂ ਨੂੰ ਬਿਲਕੁਲ ਘਟਾਉਣ ਦੀ ਲੋੜ ਹੈ। ਵਾਟਕ੍ਰਿਚ ਨੇ ਸਮਝਾਇਆ ਕਿ ਲੋਕਾਂ ਦੀਆਂ ਪੂਰੀਆਂ ਪੀੜ੍ਹੀਆਂ, ਖਾਸ ਕਰਕੇ ਨੌਜਵਾਨਾਂ ਤੇ ਪਰਿਵਾਰਾਂ ਨੂੰ ਸ਼ਹਿਰ ਤੋਂ ਬਾਹਰ ਧੱਕਿਆ ਜਾ ਰਿਹਾ ਹੈ, ਜੋ ਕਿ ਮੌਕਿਆਂ ਤੇ ਕੈਨੇਡੀਅਨ ਸੁਪਨੇ ਨੂੰ ਅੱਗੇ ਵਧਾਉਣ ਦੇ ਮੌਕੇ ਦਾ ਜਿਹੜਾ ਹੈ ਉਹ ਕੇਂਦਰ ਹੋਣਾ ਚਾਹੀਦਾ ਹੈ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਲਈ ਹੁਣ ਕੋਈ ਥਾਂ ਨਹੀਂ ਹੈ ਤੇ ਇਹ ਅਸਵੀਕਾਰਨਯੋਗ ਹੈ। ਉਧਰ BC premier David Eby ਨੂੰ ਨਵੇਂ ਹਾਊਸਿੰਗ ਮੰਤਰੀ ਦੀਆਂ ਟਿੱਪਣੀਆਂ ਨੂੰ ਸੰਬੋਧਨ ਕਰਨ ਲਈ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਸੂਬਾਈ ਪੱਧਰ ਤੇ ਸਾਡਾ ਧਿਆਨ ਰਿਹਾਇਸ਼ ਦੀ ਲਾਗਤ ਨੂੰ ਘਟਾਉਣ ਤੇ ਹੈ।
ਫੈਡਰਲ ਸਰਕਾਰ ਦੇ ਹੋਰ ਕਿਰਾਏ ਦੇ ਮਕਾਨ ਬਣਾਉਣ ਦੇ ਟੀਚੇ ਨੂੰ ਵਧਾਉਣ ਦੇ ਲਈ, ਮੋਡਿਊਲਰ ਹਾਊਸਿੰਗ ਦੇ ਆਲੇ-ਦੁਆਲੇ ਉਸਾਰੀ ਦੀ ਲਾਗਤ ਨੂੰ ਘਟਾਉਣ ਦੇ ਲਈ, ਲੋਕਾਂ ਦੇ ਹਾਊਸਿੰਗ ਬਾਜ਼ਾਰ ਦੇ ਵਿੱਚ ਆਉਣ ਲਈ ਲਾਗਤਾਂ ਨੂੰ ਘਟਾਉਣ ਲਈ ਸਾਡੇ ਨਾਲ ਸਾਂਝੇਦਾਰੀ ਕਰਨ ਦੇ ਆਲੇ-ਦੁਆਲੇ, ਫਿਰ ਉਹਨਾਂ ਨੂੰ ਲੱਗਦਾ ਹੈ ਕਿ ਸਾਡੀ ਇੱਕ ਚੰਗੀ ਭਾਈਵਾਲੀ ਹੋਵੇਗੀ। ਉਹਨਾਂ ਕਿਹਾ ਕਿ ਜਿਸ ਕਿਸਮ ਦੀ ਭਾਈਵਾਲੀ ਦਾ ਜ਼ਿਕਰ ਐਬੀ ਨੇ ਕੀਤਾ ਸੀ, ਉਹ ਰੋਬਰਟਸਨ ਵੈਨਕੂਵਰ ਦੇ ਮੇਅਰ ਹੋਣ ਵੇਲੇ ਕਿਤੇ ਨਹੀਂ ਮਿਲੀ। ਉਹਨਾਂ ਦੇ ਕਾਰਜਕਾਲ ਦੌਰਾਨ ਵੈਨਕੂਵਰ ਸ਼ਹਿਰ ਦੇ ਵਿੱਚ ਇੱਕ ਘਰ ਦੀ ਔਸਤ ਕੀਮਤ ਦੁੱਗਣੀ ਤੋਂ ਵੀ ਵੱਧ ਹੋ ਗਈ ਹੈ। ਰੋਬਰਟਸਨ ਨੇ ਕਿਹਾ ਕਿ ਜਦੋਂ ਮੇਅਰ ਸੀ ਤਾਂ ਉਹਨਾਂ ਨੂੰ ਸੰਘੀ ਸਰਕਾਰ ਜਾਂ ਸਾਰੀਆਂ ਸ਼੍ਰੇਣੀਆਂ ਦੀ ਸੂਬਾਈ ਸਰਕਾਰ ਤੋਂ ਲੋੜੀਂਦੀ ਮਦਦ ਨਹੀਂ ਮਿਲ ਰਹੀ ਸੀ। ਸਾਨੂੰ ਆਟਵਾ ਦੇ ਵਿੱਚ ਇੱਕ ਸਰਕਾਰ ਦੇ ਤੌਰ ਤੇ ਸ਼ਹਿਰਾਂ ਤੇ ਸੂਬਿਆਂ ਦੇ ਨਾਲ ਮਿਲ ਕੇ ਡਿਲੀਵਰੀ ਤੇ ਭਾਈਵਾਲੀ ਕਰਨ ਦੀ ਲੋੜ ਹੈ ਤੇ ਇਹ ਯਕੀਨੀ ਬਣਾਉਣ ਦੀ ਲੋੜ ਹੈ ਕਿ ਅਸੀਂ ਕਾਫੀ ਸਪਲਾਈ ਬਣਾ ਰਹੇ ਹਾਂ। ਉਹਨਾਂ ਨੇ ਕਿਹਾ ਕਿ ਉਹ ਜਿਸ ਸਵਾਲ ਦਾ ਜਵਾਬ ਉਹਨਾਂ ਦਿੱਤਾ ਹੈ, ਉਹ ਇੱਕ ਪਰਿਵਾਰ ਦੇ ਮੌਜੂਦਾ ਘਰ ਦੀ ਕੀਮਤ ਘਟਾਉਣ ਬਾਰੇ ਸੀ, ਜੋ ਕਿ ਜ਼ਿਆਦਾਤਰ ਕੈਨੇਡੀਅਨਾਂ ਲਈ ਉਹਨਾਂ ਦੀ ਸਭ ਤੋਂ ਕੀਮਤੀ ਸੰਪਤੀ ਹੈ। ਸਵਾਲ ਇਹ ਨਹੀਂ ਸੀ ਕਿ ਕੀ ਘਰ ਵਧੇਰੇ ਕਿਫਾਇਤੀ ਹੋਣੇ ਚਾਹੀਦੇ ਨੇ, ਬੇਸ਼ੱਕ ਉਹਨਾਂ ਨੂੰ ਇਹ ਚਾਹੀਦਾ ਹੈ, ਪਰ ਵੈਨਕੂਵਰ ਨੇ ਸਹਿਕਾਰੀ rental only zoning, social housing ਤੇ ਦੇਸ਼ ਦੀ ਅਗਵਾਈ ਕੀਤੀ ਤੇ ਅਸੀਂ ਉਹਨਾਂ ਕਿਹਾ ਕਿ ਕੈਨੇਡਾ ਦਾ ਪਹਿਲਾ ਖਾਲੀ ਘਰ ਟੈਕਸ ਸ਼ੁਰੂ ਕੀਤਾ, ਜਿਸ ਨੇ ਹਜ਼ਾਰਾਂ ਕਿਰਾਏ ਦੀਆਂ ਇਕਾਈਆਂ ਬਣਾਈਆਂ ਤੇ ਆਪਣੇ ਹਾਲੀਆ ਮੁਹਿੰਮ ਪਲੇਟਫਾਰਮ ਦੇ ਵਿੱਚ ਲਿਬਰਲਾਂ ਨੇ ਮਿਊਨਿਸਪਲ ਵਿਕਾਸ ਖਰਚਿਆਂ ਨੂੰ ਘਟਾ ਕੇ ਪ੍ਰੀ ਫੈਬਰੀਕੇਟਿਡ ਘਰਾਂ ਦੀ ਕਿਫਾਇਤੀ ਰਿਹਾਇਸ਼ਾਂ ਦੇ ਵਿੱਚ ਨਿਵੇਸ਼ ਕਰਕੇ ਸਾਲਾਨਾ 5 ਲੱਖ ਨਵੇਂ ਯੂਨਿਟ ਬਣਾਉਣ ਦਾ ਵਾਅਦਾ ਕੀਤਾ ਸੀ। ਰੋਬਰਟਸਨ ਨੇ ਅੱਗੇ ਕਿਹਾ ਕਿ ਅਸੀਂ ਪੀੜ੍ਹੀਆਂ ਦੇ ਵਿੱਚ ਸਭ ਤੋਂ ਮਹੱਤਵਾਕਾਂਖੀ ਕਿਫਾਇਤੀ ਰਿਹਾਇਸ਼ ਯੋਜਨਾ ਸ਼ੁਰੂ ਕਰ ਰਹੇ ਹਾਂ ਤੇ ਇਸ ਗੱਲ ਤੇ ਕੇਂਦਰਿਤ ਹਾਂ ਕਿ ਸੰਘੀ ਸਰਕਾਰ ਸਪਲਾਈ ਵਧਾਉਣ ਤੇ ਰਿਹਾਇਸ਼ ਦੀ ਸਮੁੱਚੀ ਲਾਗਤ ਨੂੰ ਘਟਾਉਣ ਲਈ ਕੀ ਕਰ ਸਕਦੀ ਹੈ ਤੇ ਕੀ ਕਰਨਾ ਚਾਹੀਦਾ ਹੈ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ। ਪਿਛਲੇ ਮਹੀਨੇ ਘਰਾਂ ਦੀ ਵਿਕਰੀ ਲਗਭਗ 10% ਸਾਲਾਨਾ ਘਟੀ ਹੈ। CREA ਦੇ ਸੀਨੀਅਰ ਅਰਥਸ਼ਾਸਤਰੀ ਨੇ ਕਿਹਾ ਹੈ ਕਿ ਟੈਰਿਫ ਦੇ ਨਾਲ ਸੰਬੰਧਿਤ ਅਨਿਸ਼ਚਿਤਤਾ ਖਰੀਦਦਾਰਾਂ ਨੂੰ ਜਿਹੜੀ ਹੈ ਉਹ ਪਾਸੇ ਰੱਖ ਰਹੀ ਹੈ। ਅਪ੍ਰੈਲ ਦੇ ਵਿੱਚ ਵੇਚੇ ਗਏ ਘਰ ਦੀ ਰਾਸ਼ਟਰੀ ਔਸਤ ਵਿਕਰੀ ਜਿਹੜੀ ਹੈ ਉਹ ਇੱਕ ਸਾਲ ਪਹਿਲਾਂ ਦੇ ਮੁਕਾਬਲੇ 3.9% ਘਟ ਕੇ ਜਿਹੜੀ ਹੈ ਉਹ 6,79,866 ਹੋ ਗਈ ਹੈ। ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਪ੍ਰੈਲ ਦੇ ਵਿੱਚ ਘਰਾਂ ਦੀ ਵਿਕਰੀ ਪਿਛਲੇ ਸਾਲ ਦੇ ਇਸੇ ਮਹੀਨੇ ਦੇ ਮੁਕਾਬਲੇ 9.8% ਘਟ ਗਈ, ਕਿਉਂਕਿ ਰਾਸ਼ਟਰੀ ਹਾਊਸਿੰਗ ਮਾਰਕੀਟ 2022 ਤੋਂ ਬਾਅਦ ਸ਼ਾਂਤ ਬਾਜ਼ਾਰਾਂ ਵਿੱਚ ਵਾਪਸ ਆ ਗਈ ਹੈ। ਪਿਛਲੇ ਮਹੀਨੇ ਕੈਨੇਡਾ ਭਰ ਦੇ ਵਿੱਚ ਕੁੱਲ 44,300 ਰਿਹਾਇਸ਼ੀ ਜਾਇਦਾਦਾਂ ਦਾ ਵਪਾਰ ਹੋਇਆ, ਜਦੋਂ ਕਿ ਅਪ੍ਰੈਲ 2024 ਦੇ ਵਿੱਚ ਇਹ ਗਿਣਤੀ 49,135 ਸੀ। ਮੌਸਮੀ ਤੌਰ ਤੇ ਐਡਜਸਟ ਕੀਤੇ ਗਏ ਮਹੀਨਾ ਦਰ ਮਹੀਨਾ ਦੇ ਆਧਾਰ ਤੇ ਪਿਛਲੇ ਮਹੀਨੇ ਘਰਾਂ ਦੀ ਵਿਕਰੀ 0.1% ਘਟ ਗਈ। CREA ਦੇ ਸੀਨੀਅਰ ਅਰਥਸ਼ਾਸਤਰੀ ਸ਼ੌਨ ਕੈਥਕਾਰਟ ਨੇ ਕਿਹਾ ਹੈ ਕਿ ਟੈਰਿਫ ਦੇ ਨਾਲ ਸੰਬੰਧਿਤ ਅਨਿਸ਼ਚਿਤਤਾ ਖਰੀਦਦਾਰਾਂ ਨੂੰ ਪਾਸੇ ਰੱਖ ਰਹੀ ਹੈ, ਜਿਵੇਂ ਕਿ 2022 ਦੇ ਦੂਜੇ ਅੱਧ ਦੌਰਾਨ ਅਤੇ 2023 ਦੇ ਜ਼ਿਆਦਾਤਰ ਸਮੇਂ ਦੌਰਾਨ ਬੈਂਕ ਆਫ ਕੈਨੇਡਾ ਦੁਆਰਾ ਕਟੌਤੀ ਸ਼ੁਰੂ ਕਰਨ ਤੋਂ ਪਹਿਲਾਂ ਉੱਚ ਵਿਆਜ ਦਰਾਂ ਨੇ ਮੰਗ ਨੂੰ ਠੰਡਾ ਕਰ ਦਿੱਤਾ ਸੀ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇੱਕ ਮੁਸ਼ਕਿਲ ਆਰਥਿਕ ਸਥਿਤੀ ਦੀ ਵਧਦੀ ਸੰਭਾਵਨਾ ਨੂੰ ਦੇਖਦੇ ਹੋਏ ਅੱਗੇ ਜਾ ਕੇ ਜੋਖਮ ਇਹ ਹੋਵੇਗਾ ਕਿ ਜੇਕਰ ਆਪਣੇ ਘਰ ਵੇਚਣ ਦੀ ਕੋਸ਼ਿਸ਼ ਕਰਨ ਵਾਲੇ ਔਸਤਨ ਲੋਕ ਵੱਡੀ ਗਿਣਤੀ ਵਿੱਚ ਉਹਨਾਂ ਲੋਕਾਂ ਦੇ ਵਿੱਚ ਬਦਲ ਜਾਂਦੇ ਨੇ ਜਿਨ੍ਹਾਂ ਨੂੰ ਆਪਣੇ ਘਰ ਵੇਚਣੇ ਪੈਂਦੇ ਨੇ, ਤਾਂ ਇਹ ਉਹ ਚੀਜ਼ ਹੈ ਜੋ ਅਸੀਂ ਦਹਾਕਿਆਂ ਦੇ ਵਿੱਚ ਨਹੀਂ ਦੇਖੀ। ਐਸੋਸੀਏਸ਼ਨ ਨੇ ਇਹ ਵੀ ਕਿਹਾ ਹੈ ਕਿ ਨਵੀਆਂ ਸੂਚੀਆਂ ਮਹੀਨੇ ਦਰ ਮਹੀਨੇ 1% ਘਟੀਆਂ ਨੇ। ਅਪ੍ਰੈਲ ਦੇ ਅੰਤ ਤੱਕ ਕੈਨੇਡਾ ਭਰ ਦੇ ਵਿੱਚ ਵਿਕਰੀ ਲਈ 1,83,000 ਜਾਇਦਾਦਾਂ ਸੂਚੀਬੱਧ ਨੇ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ 14.3% ਵੱਧ ਹੈ, ਪਰ ਫਿਰ ਵੀ ਇਸ ਮਹੀਨੇ ਦੇ ਲਗਭਗ 2 ਲੱਖ ਦੇ ਕਰੀਬ ਸੂਚੀਆਂ ਦੇ ਲੰਮੇ ਸਮੇਂ ਦੇ ਔਸਤ ਤੋਂ ਘੱਟ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਪਲਾਈ ਦੇ ਪੱਧਰ ਦੇ ਵਿੱਚ ਵਾਧਾ BC ਤੇ ਓਨਟਾਰੀਓ ਦੇ ਵਿੱਚ ਉੱਚ ਵਸਤੂਆਂ ਦੇ ਕਾਰਨ ਹੋ ਰਿਹਾ ਹੈ, ਜਦੋਂ ਕਿ ਬਾਕੀ ਹਰ ਜਗ੍ਹਾ ਦੇ ਉੱਤੇ ਘੱਟ ਵਸਤੂਆਂ ਨੇ। ਅਪ੍ਰੈਲ ਵਿੱਚ ਵੇਚੇ ਗਏ ਘਰ ਦੀ ਅਸਲ ਰਾਸ਼ਟਰੀ ਔਸਤ ਕੀਮਤ ਜਿਹੜੀ ਹੈ ਉਹ 6,79,866 ਸੀ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ 3.9% ਘੱਟ ਹੈ। CREA ਦਾ ਆਪਣਾ ਘਰ ਮੁੱਲ ਸੂਚਕਾਂਕ, ਜਿਸ ਦਾ ਉਦੇਸ਼ ਆਮ ਘਰਾਂ ਦੀ ਵਿਕਰੀ ਨੂੰ ਦਰਸਾਉਣਾ ਹੈ, ਮਾਰਚ ਤੋਂ 1.2% ਡਿੱਗ ਗਿਆ। ਪਿਛਲੇ ਮਹੀਨੇ ਐਸੋਸੀਏਸ਼ਨ ਨੇ ਇਸ ਸਾਲ ਘਰਾਂ ਦੀ ਵਿਕਰੀ ਦੇ ਲਈ ਆਪਣੇ ਪੂਰਵ ਅਨੁਮਾਨ ਨੂੰ ਘਟਾ ਦਿੱਤਾ, ਇਹ ਕਹਿੰਦੇ ਹੋਏ ਕਿ ਕੁੱਲ ਲੈਣ ਦੇਣ ਸੰਭਾਵਤ ਤੌਰ ਦੇ ਉੱਤੇ 2024 ਦੇ ਬਰਾਬਰ ਹੋਵੇਗਾ। 2025 ਦੇ ਵਿੱਚ 8.6% ਵਾਧੇ ਦੇ ਜਨਵਰੀ ਦੇ ਅਨੁਮਾਨ ਤੋਂ ਇਹ ਇੱਕ ਵੱਡੀ ਕਟੌਤੀ ਹੈ। ਮਾਹਰਾਂ ਮੁਤਾਬਕ ਇਸ ਸਾਲ ਹੋਰ ਵੀ ਜ਼ਿਆਦਾਤਰ ਮੰਗ ਵਧ ਸਕਦੀ ਹੈ, ਜੋ ਕਿ ਕੈਨੇਡਾ ਅਮਰੀਕਾ ਵਪਾਰ ਯੁੱਧ ਸ਼ੁਰੂ ਹੋਣ ਤੋਂ ਪਹਿਲਾਂ ਹੀ ਓਨਟਾਰੀਓ ਤੇ BC ਦੇ ਵਿੱਚ ਬਣ ਰਹੀ ਸੀ। ਇਤਿਹਾਸ ਦਰਸਾਉਂਦਾ ਹੈ ਕਿ ਕੈਨੇਡੀਅਨ ਹਾਊਸਿੰਗ ਬਾਜ਼ਾਰ ਸੁਸਤੀ ਤੋਂ ਬਾਅਦ ਵਧ ਸਕਦੇ ਨੇ। ਇਸ ਲਈ ਜੇਕਰ ਸਾਲ ਦੇ ਅੰਤ ਵਿੱਚ ਵਿਸ਼ਵਾਸ ਵਿੱਚ ਸੁਧਾਰ ਹੁੰਦਾ ਹੈ ਤਾਂ ਬਾਜ਼ਾਰ ਵਿਕਰੀ ਦੇ ਵਿੱਚ ਵਾਧਾ ਦੇਖਿਆ ਜਾ ਸਕਦਾ ਹੈ। ਹਾਲਾਂਕਿ BC ਤੇ ਓਨਟਾਰੀਓ ਦੇ ਵਿੱਚ ਸਪਲਾਈ ਮੰਗ ਸੰਤੁਲਨ ਬਹੁਤ ਢਿੱਲਾ ਹੋਣ ਕਰਕੇ ਕੈਨੇਡੀਅਨ ਔਸਤ ਘਰਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਸਾਲ ਦੇ ਜ਼ਿਆਦਾਤਰ ਸਮੇਂ ਲਈ ਪਛੜਿਆ ਰਹਿਣ ਦੀ ਸੰਭਾਵਨਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਅਵ ਦਾ ਕਹਿਣਾ ਹੈ ਕਿ ਸੰਘੀ ਬਜਟ ਦੀ ਘਾਟ ਜਿਹੜੀ ਹੈ ਉਹ ਨਿਵੇਸ਼ਕਾਂ ਤੇ ਕ੍ਰੈਡਿਟ ਰੇਟਿੰਗ ਏਜੰਸੀਆਂ ਨੂੰ ਇੱਕ ਜਿਹੜਾ ਉਹ ਬੁਰਾ ਸੰਕੇਤ ਭੇਜ ਰਹੀ ਹੈ। ਪੋਲੀਅਵ ਨੇ ਕਿਹਾ ਕਿ ਪਾਰਲੀਮੈਂਟ ਹਿੱਲ ਦੇ ਉੱਤੇ ਇੱਕ ਕਾਨਫਰੰਸ ਦੌਰਾਨ ਉਹਨਾਂ ਨੇ ਦੱਸਿਆ ਹੈ ਕਿ ਉਹ ਚਾਹੁੰਦੇ ਨੇ ਕਿ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਮਾਰਕ ਕਾਰਨੀ ਉਹਨਾਂ ਦੇ ਵਿਚਾਰ ਚੋਰੀ ਕਰਨ ਅਤੇ ਉਹਨਾਂ ਨੂੰ ਸੰਘੀ ਬਜਟ ਜਿਹੜਾ ਹੈ ਉਹ ਤਿਆਰ ਕਰਨ ਦੀ ਪੇਸ਼ਕਸ਼ ਵੀ ਉਹਨਾਂ ਨੇ ਕੀਤੀ ਹੈ। ਸੋ ਕੰਜ਼ਰਵੇਟਿਵ ਨੇਤਾ ਨੇ ਹਾਲ ਹੀ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਆਪਣੀ ਪਾਰਟੀ ਦੇ ਵੱਲੋਂ ਚਲਾਈਆਂ ਗਈਆਂ ਨੀਤੀਆਂ ਜਿਹੜੀਆਂ ਨੇ ਉਹਨਾਂ ਨੂੰ ਸੂਚੀਬੱਧ ਕੀਤਾ ਹੈ, ਜਿਵੇਂ ਕਿ ਸਲਾਹਕਾਰਾਂ ਤੇ ਵਿਦੇਸ਼ੀ ਸਹਾਇਤਾ ਦੇ ਉੱਤੇ ਫਜ਼ੂਲ ਖਰਚ ਨੂੰ ਘਟਾਉਣਾ। ਸੋ ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇਨ ਨੇ ਕਿਹਾ ਸੀ ਕਿ ਸਰਕਾਰ ਪਤਝੜ ਦੇ ਆਰਥਿਕ ਅਪਡੇਟ ਤੋਂ ਬਾਅਦ ਤੱਕ ਕੋਈ ਵੀ ਵਿੱਤੀ ਯੋਜਨਾ ਅੱਗੇ ਨਹੀਂ ਰੱਖੇਗੀ। ਸੋ ਜਿਸ ਦੇ ਉੱਤੇ ਲਿਬਰਲ ਸਰਕਾਰ ਦਾ ਕਹਿਣਾ ਹੈ ਕਿ ਉਹ ਮੱਧਮ ਵਰਗ ਟੈਕਸ ਕਟੌਤੀ ਜਿਹੜੀ ਹੈ ਉਹ ਪੇਸ਼ ਕਰਨ ਅਤੇ 27 ਮਈ ਦੇ ਥਰੋਨ ਸਪੀਚ ਦੇ ਉੱਤੇ ਫਿਲਹਾਲ ਧਿਆਨ ਕੇਂਦਰਿਤ ਕਰਨ ਦੀ ਯੋਜਨਾ ਬਣਾ ਰਹੀ ਹੈ। ਬੁੱਧਵਾਰ ਦੀ ਕੈਬਨਿਟ ਮੀਟਿੰਗ ਤੋਂ ਬਾਅਦ ਜਿਹੜੇ ਨੇ ਉਹ ਕਾਰਨੀ ਨੇ ਇੱਕ ਫੈਸਲੇ ਤੇ ਨੋਟ ਤੇ ਦਸਤਖਤ ਕੀਤੇ, ਜਿਸ ਦੇ ਵਿੱਚ CRA ਨੂੰ 1 ਜੁਲਾਈ ਤੋਂ ਸਭ ਤੋਂ ਘੱਟ ਆਮਦਨ ਟੈਕਸ ਬ੍ਰੈਕਟ ਜਿਹੜਾ ਹੈ ਉਹ ਉਸ ਤੱਕ 1% ਦੀ ਕਟੌਤੀ ਦੇ ਲਈ ਤਿਆਰੀ ਸ਼ੁਰੂ ਕਰਨ ਦਾ ਜਿਹੜਾ ਉਹ ਨਿਰਦੇਸ਼ ਦਿੱਤਾ ਗਿਆ ਹੈ।
USDEA ਖਤਰੇ ਦੇ ਮੁਲਾਂਕਣ ਦੇ ਵਿੱਚ ਕੈਨੇਡਾ ਦੇ ਵਿੱਚ ਫੈਂਟਨਿਲ ਸੁਪਰ ਲੈਬੋਰੇਟਰੀਆਂ ਦੇ ਵੱਲ ਜਿਹੜਾ ਉਹ ਇਸ਼ਾਰਾ ਕੀਤਾ ਗਿਆ ਹੈ। United States Drug Enforcement Administration ਦੇ ਨਵੇਂ ਖਤਰੇ ਦੇ ਮੁਲਾਂਕਣ ਦੇ ਵਿੱਚ ਕਿਹਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਫੈਂਟਨਿਲ ਲੈਬੋਰੇਟਰੀਆਂ ਚਿੰਤਾ ਦਾ ਵੱਧ ਰਿਹਾ ਸਰੋਤ ਹੈ। ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡੀਅਨ ਸਮਾਨ ਦੇ ਜਿਹੜੇ ਨੇ ਉਸ ਆਯਾਤ ਦੇ ਉੱਤੇ ਟੈਰਿਫ ਲਗਾਉਣ ਨੂੰ ਜਾਇਜ਼ ਠਹਿਰਾਉਣ ਲਈ ਘਾਤਕ ਦਵਾਈ ਦੇ ਵਿੱਚ ਸਰਹੱਦ ਪਾਰ ਜਿਹੜਾ ਉਹ ਉਸ ਦੀ ਵਰਤੋਂ ਕਰਨ ਦੇ ਉੱਤੇ ਟੈਰਿਫ ਲਾਇਆ। ਸੋ 2024 ਦੇ ਡਰੱਗ ਖਤਰੇ ਦੇ ਮੁਲਾਂਕਣ ਦੇ ਵਿੱਚ ਕੈਨੇਡਾ ਦਾ ਇੱਕ ਵਾਰ ਵੀ ਜਿਹੜਾ ਉਹ ਜ਼ਿਕਰ ਫਿਲਹਾਲ ਨਹੀਂ ਕੀਤਾ ਗਿਆ। ਯੂਐਸ ਡਰੱਗ ਇਨਫੋਰਸਮੈਂਟ ਏਜੰਸੀ ਦੀ ਇੱਕ ਨਵੀਂ ਰਿਪੋਰਟ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਕੈਨੇਡਾ ਦੇ ਵਿੱਚ ਫੈਂਟਨਿਲ ਸੁਪਰ ਲੈਬੋਰੇਟਰੀਆਂ ਸੰਯੁਕਤ ਰਾਜ ਅਮਰੀਕਾ ਦੇ ਲਈ ਚਿੰਤਾ ਵੱਧ ਕਰ ਰਹੀਆਂ ਨੇ, ਖਾਸ ਕਰਕੇ ਕਿਉਂਕਿ ਮੈਕਸੀਕੋ ਤੋਂ ਉਤਪਾਦਨ ਅਤੇ ਸਪਲਾਈ ਦੇ ਵਿੱਚ ਵਿਘਨ ਪਿਆ ਹੈ। DEA ਦੇ ਨਵੇਂ ਸਾਲਾਨਾ ਡਰੱਗ ਖਤਰੇ ਦੇ ਮੁਲਾਂਕਣ ਦੇ ਵਿੱਚ ਕਿਹਾ ਗਿਆ ਹੈ ਕਿ ਜਦੋਂ ਕਿ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਫੈਂਟਨਿਲ ਦਾ ਪ੍ਰਵਾਹ ਮੈਕਸੀਕੋ ਦੇ ਮੁਕਾਬਲੇ ਬਹੁਤ ਘੱਟ ਹੈ, ਤਾਂ ਕੈਨੇਡੀਅਨ ਓਪੀਓਇਡ ਉਤਪਾਦਨ ਦੇ ਵਿੱਚ ਅਮਰੀਕੀ ਸਰਹੱਦ ਦੇ ਦੱਖਣ ਤੋਂ ਸਪਲਾਈ ਖਾਲੀਪਨ ਨੂੰ ਵਧਾਉਣ ਤੇ ਭਰਨ ਦੀ ਸਮਰੱਥਾ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਮੈਕਸੀਕੋ ਤੋਂ ਸਿੰਥੈਟਿਕ ਡਰੱਗ ਦੇ ਖਤਰੇ ਤੋਂ ਇਲਾਵਾ ਕੈਨੇਡਾ ਵਿੱਚ ਸਿੰਥੈਟਿਕ ਡਰੱਗ ਉਤਪਾਦਨ ਦੇ ਵਿੱਚ ਵਾਧਾ, ਖਾਸ ਕਰਕੇ ਆਧੁਨਿਕ ਫੈਂਟਨਿਲ ਸੁਪਰ ਲੈਬੋਰੇਟਰੀਆਂ ਤੋਂ ਸੰਯੁਕਤ ਰਾਜ ਅਮਰੀਕਾ ਲਈ ਇੱਕ ਵੱਧਦੀ ਚਿੰਤਾ ਪੇਸ਼ ਕਰਦੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕਾ ਦੇ ਵਿੱਚ ਫੈਂਟਨਿਲ ਦੇ ਪ੍ਰਭਾਵ ਬਾਰੇ ਚਿੰਤਾਵਾਂ ਨੂੰ ਲੈ ਕੇ ਕੈਨੇਡਾ ਤੇ ਮੈਕਸੀਕੋ ਤੇ ਭਾਰੀ ਟੈਰਿਫ ਲਗਾਏ, ਜਿਸ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੇ ਡਰੱਗ ਸੰਕਟ ਤੇ ਰਾਸ਼ਟਰੀ ਐਮਰਜੈਂਸੀ ਦਾ ਐਲਾਨ ਕੀਤਾ। ਹਾਲਾਂਕਿ 2024 ਦੇ ਵਿੱਚ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਵਿੱਚ ਸਾਲ ਦਰ ਸਾਲ 27% ਦੀ ਰਿਕਾਰਡ ਗਿਰਾਵਟ ਆਈ। US Center for Disease Control and Prevention ਦੇ ਨਵੇਂ ਅਸਥਾਈ ਅੰਕੜਿਆਂ ਦੇ ਅਨੁਸਾਰ 80,000 ਤੋਂ ਵੱਧ ਅਮਰੀਕੀਆਂ ਦੀ ਅਜੇ ਵੀ ਮੌਤ ਹੋਣ ਦਾ ਤੱਥ ਦਰਸਾਉਂਦਾ ਹੈ ਕਿ DEA report ਦੇ ਵਿੱਚ ਕਿਹਾ ਗਿਆ ਕਿ ਸਿੰਥੈਟਿਕ ਡਰੱਗ ਦਾ ਖਤਰਾ ਗੰਭੀਰ ਬਣਿਆ ਹੋਇਆ ਹੈ। CDC ਅਤੇ DEA ਦੇ ਅਨੁਸਾਰ ਫੈਂਟਨਿਲ ਇੱਕ ਘਾਤਕ ਸਿੰਥੈਟਿਕ ਓਪੀਓਇਡ ਓਵਰਡੋਜ਼ ਨਾਲ ਹੋਣ ਵਾਲੀਆਂ ਜ਼ਿਆਦਾਤਰ ਮੌਤਾਂ ਦੇ ਲਈ ਜ਼ਿੰਮੇਵਾਰ ਹੈ। ਅਮਰੀਕੀ ਅੰਕੜੇ ਦਰਸਾਉਂਦੇ ਨੇ ਕਿ ਕੈਨੇਡਾ ਅਮਰੀਕਾ ਸਰਹੱਦ ਤੇ ਫੈਂਟਨਿਲ ਦੀ ਇੱਕ ਮੁਕਾਬਲਤਨ ਥੋੜ੍ਹੀ ਮਾਤਰਾ ਜ਼ਬਤ ਕੀਤੀ ਗਈ ਹੈ, ਜੋ ਕਿ ਅਮਰੀਕੀ ਅਧਿਕਾਰੀਆਂ ਦੁਆਰਾ ਰੋਕੇ ਗਏ ਸਾਰਾ ਫੈਂਟਨਿਲ ਦੇ 1% ਤੋਂ ਵੀ ਘੱਟ ਹੈ। ਹਾਲਾਂਕਿ US Customs and Border Protection ਵੱਲੋਂ ਸੋਮਵਾਰ ਨੂੰ ਜਾਰੀ ਕੀਤੇ ਤਾਜ਼ਾ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਪ੍ਰੈਲ ਵਿੱਚ ਉੱਤਰੀ ਸਰਹੱਦ ਤੇ 6.3 ਕਿਲੋਗ੍ਰਾਮ ਫੈਂਟਨਿਲ ਜ਼ਬਤ ਕੀਤਾ ਗਿਆ ਸੀ, ਜੋ ਕਿ ਪਿਛਲੇ 4 ਮਹੀਨਿਆਂ ਵਿੱਚ ਜ਼ਬਤ ਕੀਤੇ ਗਏ 1 ਕਿਲੋਗ੍ਰਾਮ ਤੋਂ ਘੱਟ ਤੋਂ ਵੱਡਾ ਵਾਧਾ ਹੈ, ਜੋ ਕਿ 2 ਸਾਲਾਂ ਦਾ ਸਭ ਤੋਂ ਘੱਟ ਪੱਧਰ ਹੈ। DEA report ਦੇ ਵਿੱਚ ਕਿਹਾ ਗਿਆ ਹੈ ਕਿ ਮੈਕਸੀਕੋ ਤੋਂ ਫੜੇ ਗਏ ਫੈਂਟਨਿਲ ਦੇ ਪੱਧਰ ਦੇ ਮੁਕਾਬਲੇ ਇਹ ਦੌਰੇ ਫਿੱਕੇ ਨੇ। DEA report ਦੇ ਵਿੱਚ ਕਿਹਾ ਗਿਆ ਹੈ ਕਿ ਫਿਰ ਵੀ ਮੈਕਸੀਕੋ ਤੋਂ ਪ੍ਰਾਪਤ ਫੈਂਟਨਿਲ ਉਤਪਾਦਨ ਤੇ ਤਸਕਰੀ ਦੇ ਵਿੱਚ ਰੁਕਾਵਟਾਂ ਦੁਬਾਰਾ ਪੈਦਾ ਹੋਈਆਂ ਕਿਸੇ ਵੀ ਸਪਲਾਈ ਖਾਲੀ ਥਾਂ ਨੂੰ ਵਧਾਉਣ ਤੇ ਭਰਨ ਦੀ ਸਮਰੱਥਾ ਰੱਖਦੇ ਨੇ। ਟਰੰਪ ਦੇ ਟੈਰਿਫ ਅਤੇ ਵਾਧੂ ਆਰਥਿਕ ਦਬਾਅ ਦੀਆਂ ਧਮਕੀਆਂ ਨੇ ਮੈਕਸੀਕੋ ਦੇ ਵਿੱਚ ਵੱਡੇ ਡਰੱਗ ਕਾਰਟੇਲਾਂ ਅਤੇ ਫੈਂਟਨਿਲ ਉਤਪਾਦਕਾਂ ਦੇ ਵਿਰੁੱਧ ਕਾਰਵਾਈ ਸ਼ੁਰੂ ਕਰ ਦਿੱਤੀ ਹੈ। CBP ਦੇ ਅੰਕੜਿਆਂ ਅਨੁਸਾਰ ਅਪ੍ਰੈਲ ਦੇ ਵਿੱਚ ਅਮਰੀਕਾ ਮੈਕਸੀਕੋ ਸਰਹੱਦ ਤੇ 300 ਕਿਲੋਗ੍ਰਾਮ ਤੋਂ ਘੱਟ ਜ਼ਬਤ ਕੀਤਾ ਗਿਆ ਸੀ, ਜੋ ਕਿ ਪਿਛਲੇ ਅਕਤੂਬਰ ਦੇ ਵਿੱਚ ਜ਼ਬਤ ਕੀਤੇ ਗਏ 907 ਕਿਲੋਗ੍ਰਾਮ ਤੋਂ ਲਗਾਤਾਰ ਗਿਰਾਵਟ ਨੂੰ ਦਰਸਾਉਂਦਾ ਹੈ। ਟਰੰਪ ਪ੍ਰਸ਼ਾਸਨ ਨੇ ਕਈ ਮੈਕਸੀਕਨ ਡਰੱਗ ਕਾਰਟੇਲਾਂ ਨੂੰ ਵਿਦੇਸ਼ੀ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਹੈ ਤੇ ਮੈਕਸੀਕੋ ਦੀ ਸਰਕਾਰ ਨੂੰ ਅਮਰੀਕੀ ਫੌਜੀ ਸਹਾਇਤਾ ਦੀ ਪੇਸ਼ਕਸ਼ ਕੀਤੀ ਹੈ, ਜਿਸ ਨੇ ਉਹਨਾਂ ਪੇਸ਼ਕਸ਼ਾਂ ਨੂੰ ਠੁਕਰਾ ਦਿੱਤਾ। ਕੈਨੇਡੀਅਨ ਕਾਨੂੰਨ ਲਾਗੂ ਕਰਨ ਵਾਲਿਆਂ ਨੇ ਦੇਸ਼ ਦੇ ਵਿੱਚ ਫੈਂਟਨਿਲ ਉਤਪਾਦਕਾਂ ਤੇ ਵੀ ਕਾਰਵਾਈ ਕੀਤੀ ਹੈ, ਜਿਸ ਵਿੱਚ ਤਿੰਨ ਡਰੱਗ ਲੈਬਾਂ ਵੀ ਸ਼ਾਮਿਲ ਹੈ, ਜਿਨ੍ਹਾਂ ਨੂੰ ਪਿਛਲੇ ਮਹੀਨੇ ਬ੍ਰਿਟਿਸ਼ ਕੋਲੰਬੀਆ ਦੇ ਲੋਅਰ ਮੇਨਲੈਂਡ ਦੇ ਵਿੱਚ ਢਾਹ ਦਿੱਤਾ ਗਿਆ ਸੀ। ਉਸ ਤਾਜ਼ਾ ਪਰਦਾਫਾਸ਼ ਦਾ ਐਲਾਨ ਕਰਦੇ ਹੋਏ ਆਰਸੀਐਮਪੀ ਨੇ ਕਿਹਾ ਕਿ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਉਹਨਾਂ ਪ੍ਰਯੋਗਸ਼ਾਲਾਵਾਂ ਦੇ ਵਿੱਚ ਤਿਆਰ ਕੀਤੀਆਂ ਗਈਆਂ ਦਵਾਈਆਂ ਫੈਂਟਨਿਲ ਸਮੇਤ ਅਮਰੀਕਾ ਦੇ ਲਈ ਨਿਰਧਾਰਤ ਸਨ, ਪਰ ਇਹ ਨਹੀਂ ਦੱਸਿਆ ਕਿ ਜਾਂਚਕਰਤਾਵਾਂ ਨੇ ਇਹ ਫੈਸਲਾ ਕਿਵੇਂ ਲਿਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਹੋਰ ਡਰੱਗ ਸੁਪਰ ਲੈਬ, ਜਿਸ ਨੂੰ ਆਰਸੀਐਮਪੀ ਨੇ ਉਸ ਸਮੇਂ ਕੈਨੇਡਾ ਵਿੱਚ ਪਾਇਆ ਜੋ ਸਭ ਤੋਂ ਵੱਡਾ ਅਤੇ ਸਭ ਤੋਂ ਵਧੀਆ ਦੱਸਿਆ ਸੀ, ਅਕਤੂਬਰ 2024 ਦੇ ਵਿੱਚ ਉਹ ਬੇਨਕਾਬ ਕੀਤਾ ਗਿਆ ਸੀ, ਜਿਸ ਦਾ ਜ਼ਿਕਰ ਡੀਈਏ ਰਿਪੋਰਟ ਦੇ ਵਿੱਚ ਕੀਤਾ ਗਿਆ ਹੈ। ਕੈਨੇਡੀਅਨ ਪੁਲਿਸ ਦੇ ਅਨੁਸਾਰ ਉਹ ਲੈਬ ਕੈਨੇਡਾ ਭਰ ਵਿੱਚ ਅਤੇ ਅੰਤਰਰਾਸ਼ਟਰੀ ਪੱਧਰ ਤੇ ਫੈਂਟਨਿਲ ਤੇ ਮੈਥਾਮਫੈਟਾਮਾਈਨ ਦਾ ਉਤਪਾਦਨ ਅਤੇ ਵੰਡ ਕਰਦੀ ਸੀ, ਜੋ ਸੰਗਠਿਤ ਅਪਰਾਧ ਦੇ ਲਈ ਇੱਕ ਸੁਪਰਮਾਰਕੀਟ ਵਜੋਂ ਕੰਮ ਕਰਦੀ ਸੀ। ਇੱਕ ਤਾਜ਼ਾ ਕ੍ਰਿਮੀਨਲ ਇੰਟੈਲੀਜੈਂਸ ਸਰਵਿਸ ਕੈਨੇਡਾ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਫੈਂਟਨਿਲ ਦੇ ਨਿਰਮਾਣ ਦੇ ਵਿੱਚ ਸ਼ਾਮਿਲ ਸੰਗਠਿਤ ਅਪਰਾਧ ਸਮੂਹ, ਜੋ ਜ਼ਿਆਦਾਤਰ ਬ੍ਰਿਟਿਸ਼ ਕੋਲੰਬੀਆ ਤੇ ਓਨਟਾਰੀਓ ਦੇ ਵਿੱਚ ਕੰਮ ਕਰ ਰਹੇ ਨੇ, ਲਾਤੀਨੀ ਅਮਰੀਕੀ ਡਰੱਗ ਕਾਰਟੇਲਾਂ ਦੇ ਨਾਲ ਸਰਗਰਮੀਆਂ ਦੇ ਨਾਲ ਜੁੜੇ ਹੋਏ ਨੇ। ਜਦੋਂ ਕਿ ਰਿਪੋਰਟ ਦੇ ਵਿੱਚ ਪਾਇਆ ਗਿਆ ਹੈ ਕਿ 2019 ਤੋਂ ਫੈਂਟਨਿਲ ਦੇ ਵਿੱਚ ਸ਼ਮੂਲੀਅਤ 42% ਵਧੀ ਹੈ। ਇਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਸਮੂਹ ਅਮਰੀਕੀ ਅਪਰਾਧਕ ਸੰਗਠਨਾਂ ਨਾਲ ਵੀ ਜੁੜੇ ਹੋਏ ਨੇ, ਜੋ ਕੈਨੇਡਾ ਦੇ ਵਿੱਚ ਹਥਿਆਰਾਂ ਦੀ ਆਵਾਜਾਈ ਕਰਦੇ ਨੇ। ਡੀਈਏ ਦੀ ਇਹ ਰਿਪੋਰਟ ਇਸ ਸਾਲ ਦੇ ਸ਼ੁਰੂ ਦੇ ਵਿੱਚ ਜਾਰੀ ਕੀਤੀ ਗਈ ਅਮਰੀਕੀ ਖੂਫੀਆ ਭਾਈਚਾਰੇ ਦੇ ਸਾਲਾਨਾ ਖਤਰੇ ਦੇ ਮੁਲਾਂਕਣ ਤੋਂ ਬਾਅਦ ਆਈ ਹੈ, ਜਿਸ ਵਿੱਚ ਫੈਂਟਨਿਲ ਬਾਰੇ ਆਪਣੇ ਭਾਗ ਦੇ ਵਿੱਚ ਕੈਨੇਡਾ ਦਾ ਕੋਈ ਵੀ ਜ਼ਿਕਰ ਨਹੀਂ ਕੀਤਾ ਗਿਆ ਸੀ। ਉਹ ਰਿਪੋਰਟ ਮੁੱਖ ਤੌਰ ਤੇ ਮੈਕਸੀਕੋ ਤੇ ਚੀਨ ਤੇ ਕੇਂਦਰਿਤ ਸੀ। ਕੈਨੇਡਾ ਨੇ ਨਵੇਂ ਸਰਹੱਦੀ ਸੁਰੱਖਿਆ ਨਿਵੇਸ਼ਾਂ ਦੇ ਵਿੱਚ ਡਾਲਰ 1 ਬਿਲੀਅਨ ਤੋਂ ਵੱਧ ਦਾ ਯੋਗਦਾਨ ਪਾਇਆ ਤੇ ਫੈਂਟਨਿਲ ਵਪਾਰ ਦਾ ਮੁਕਾਬਲਾ ਕਰਨ ਲਈ ਬਹੁ ਏਜੰਸੀਆਂ ਤੇ ਸਰਹੱਦ ਪਾਰ ਦੇ ਯਤਨਾਂ ਦੀ ਨਿਗਰਾਨੀ ਕਰਨ ਦੇ ਲਈ ਇੱਕ ਫੈਂਟਨਿਲ ਜ਼ਾਰ ਕੇਵਿਨ ਬ੍ਰੋਸੋ ਨੂੰ ਨਿਯੁਕਤ ਕੀਤਾ। ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਦੇ ਤਾਜ਼ਾ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਪਿਛਲੇ ਸਾਲ ਜਨਵਰੀ ਤੋਂ ਸਤੰਬਰ ਦਰਮਿਆਨ ਰਾਸ਼ਟਰੀ ਪੱਧਰ ਤੇ ਓਪੀਓਇਡ ਨਾਲ ਸੰਬੰਧਿਤ ਓਵਰਡੋਜ਼ ਨਾਲ 5626 ਮੌਤਾਂ ਹੋਈਆਂ, ਜੋ ਕਿ 2023 ਦੀ ਇਸੇ ਮਿਆਦ ਦੇ ਮੁਕਾਬਲੇ 12% ਘੱਟ ਹੈ। ਇਹਨਾਂ ਮੌਤਾਂ ਦੇ ਵਿੱਚੋਂ 3/4 ਫੈਂਟਨਿਲ ਨਾਲ ਸੰਬੰਧਿਤ ਸਨ। ਡੀਈਏ ਦੀ ਰਿਪੋਰਟ ਇਹ ਵੀ ਨੋਟ ਕਰਦੀ ਹੈ ਕਿ ਫੈਂਟਨਿਲ ਪੈਦਾ ਕਰਨ ਦੇ ਲਈ ਵਰਤੇ ਜਾਣ ਵਾਲੇ ਪੂਰਵਗਾਮੀ ਰਸਾਇਣਾਂ ਦੀ ਖੇਪ, ਜੋ ਅਕਸਰ ਚੀਨ ਤੋਂ ਮੈਕਸੀਕਨ ਅੰਤਰਰਾਸ਼ਟਰੀ ਅਪਰਾਧਕ ਸੰਗਠਨਾਂ ਦੁਆਰਾ ਪ੍ਰਾਪਤ ਕੀਤੀ ਜਾਂਦੀ ਹੈ, ਪਹਿਲਾਂ ਗਲਤ ਲੇਬਲ ਵਾਲੇ ਪੈਕੇਜਾਂ ਦੇ ਵਿੱਚ ਸੰਯੁਕਤ ਰਾਜ ਜਾਂ ਕੈਨੇਡਾ ਪਹੁੰਚ ਸਕਦੀ ਹੈ, ਜਿਨ੍ਹਾਂ ਨੂੰ ਫਿਰ ਮਾਲ ਭੇਜਣ ਵਾਲਿਆਂ ਜਾਂ ਮੁੜ ਸ਼ਿਪਰਾਂ ਦੇ ਦੁਆਰਾ ਸ਼ਿਪਰਾਂ ਦੀ ਜਾਣਕਾਰੀ ਤੋਂ ਬਿਨਾਂ ਮੈਕਸੀਕੋ ਦੇ ਵਿੱਚ ਤਸਕਰੀ ਕੀਤੀ ਜਾਂਦੀ ਹੈ। ਟਰੰਪ ਨੇ ਫੈਂਟਨਿਲ ਵਪਾਰ ਦੇ ਵਿੱਚ ਆਪਣੀ ਭੂਮਿਕਾ ਦਾ ਵਿਰੋਧ ਕਰਨ ਲਈ ਸਾਰੇ ਚੀਨੀ ਸਮਾਨ ਤੇ 20% ਟੈਰਿਫ ਵੀ ਲਗਾਇਆ ਹੈ। ਇਸ ਤੋਂ ਇਲਾਵਾ ਹੋਰ ਟੈਰਿਫ ਵੀ ਲਗਾਏ ਨੇ, ਜੋ ਇੱਕ ਵੱਡੇ ਅਮਰੀਕਾ ਚੀਨ ਵਪਾਰ ਯੁੱਧ ਦੇ ਹਿੱਸੇ ਵਜੋਂ ਵੱਖ-ਵੱਖ ਤਰੀਕਿਆਂ ਨਾਲ ਵਧਾਏ ਤੇ ਘਟਾਏ ਗਏ ਨੇ। ਟਰੰਪ ਨੇ ਅਪ੍ਰੈਲ ਦੇ ਵਿੱਚ ਸੋਸ਼ਲ ਮੀਡੀਆ ਤੇ ਸ਼ਿਕਾਇਤ ਕੀਤੀ ਸੀ ਕਿ ਫੈਂਟਨਿਲ ਚੀਨ ਅਤੇ ਮੈਕਸੀਕੋ ਅਤੇ ਕੈਨੇਡਾ ਰਾਹੀਂ ਸਾਡੇ ਦੇਸ਼ ਦੇ ਵਿੱਚ ਲਗਾਤਾਰ ਆ ਰਿਹਾ ਹੈ, ਜਿਸ ਨਾਲ ਸਾਡੇ ਲੱਖਾਂ ਲੋਕ ਮਾਰੇ ਜਾ ਰਹੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਜਦੋਂ ਵਾਈਟ ਹਾਊਸ ਦੇ ਵਿੱਚ ਟਰੰਪ ਨਾਲ ਮਿਲੇ ਸਨ ਤਾਂ ਫੈਂਟਾਨਿਲ ਚਰਚਾ ਦੇ ਵਿਸ਼ਿਆਂ ਦੇ ਵਿੱਚੋਂ ਇੱਕ ਸੀ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਦੱਖਣ ਪੂਰਬੀ ਕੈਲਗਰੀ ਦੇ ਇੱਕ ਘਰ ਨੂੰ ਨਿਰਧਾਰਤ ਡਿਲੀਵਰੀ ਤੋਂ ਪਹਿਲਾਂ ਜਿਹੜਾ ਹੈ ਉਹ 162 ਕਿਲੋਗ੍ਰਾਮ ਤੋਂ ਵੱਧ ਗੈਰ ਕਾਨੂੰਨੀ ਭੰਗ ਫੜੇ ਜਾਣ ਤੋਂ ਬਾਅਦ ਦੋ ਬ੍ਰਿਟਿਸ਼ ਕੋਲੰਬੀਆ ਵਾਸੀਆਂ ਨੂੰ ਜਿਹੜਾ ਹੈ ਉਹ ਸੰਭਾਵਤ ਉਹਨਾਂ ਤੇ ਦੋਸ਼ ਲਗਾਏ ਗਏ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਲਬਰਟਾ ਲਿਕਰ ਗੇਮਿੰਗ ਅਤੇ ਕੈਨੇਬਿਸ ਦਾ ਜਿਹੜਾ ਕਹਿਣਾ ਹੈ ਕਿ ਇਸ ਦੀ ਕੈਨੇਬਿਸ ਇਨਫੋਰਸਮੈਂਟ ਯੂਨਿਟ ਨੇ ਕੈਲਗਰੀ ਪੁਲਿਸ ਸਰਵਿਸ ਦੇ ਨਾਲ ਮਿਲ ਕੇ ਨਸ਼ੀਲੇ ਪਦਾਰਥਾਂ ਨੂੰ ਜ਼ਬਤ ਕੀਤਾ ਹੈ, ਜਿਨ੍ਹਾਂ ਦੀ ਅੰਦਾਜ਼ਨ ਸੜਕੀ ਜਿਹੜੀ ਕੀਮਤ ਹੈ ਉਹ ਡਾਲਰ 1.5 ਮਿਲੀਅਨ ਦੱਸੀ ਜਾ ਰਹੀ ਹੈ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਇਹ ਭੰਗ ਆਨਲਾਈਨ ਵੇਚਣ ਦੇ ਲਈ ਜਿਹੜੀ ਹੈ ਉਹ ਤਿਆਰ ਸੀ ਤੇ BC ਦੇ ਦੋ ਨਿਵਾਸੀਆਂ ਨੂੰ ਘਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਛੱਡ ਦਿੱਤਾ ਗਿਆ। AGLC ਦਾ ਕਹਿਣਾ ਹੈ ਕਿ ਕੈਨੇਬਿਸ ਐਕਟ ਦੇ ਨਾਲ ਸੰਬੰਧਿਤ ਜਿਹੜੇ ਨੇ ਉਹ ਕੈਨੇਬਿਸ ਐਕਟ ਨਾਲ ਸੰਬੰਧਿਤ ਦੋਸ਼ ਵਿਚਾਰ ਅਧੀਨ ਹੈ ਤੇ ਪਿਛਲੇ ਸਾਲ ਸੂਬੇ ਨੇ AGLC ਨੂੰ ਜਿਹੜਾ ਹੈ ਉਹ ਗੈਰ ਕਾਨੂੰਨੀ ਭੰਗ ਦੇ ਕੰਮਕਾਜ ਦੀ ਜਾਂਚ ਕਰਨ ਦਾ ਅਧਿਕਾਰ ਦਿੱਤਾ ਸੀ, ਇਹ ਕਹਿੰਦੇ ਹੋਏ ਕਿ ਉਹਨਾਂ ਉੱਦਮਾਂ ਤੋਂ ਫੰਡ ਸੰਗਠਿਤ ਜਿਹੜਾ ਅਪਰਾਧ ਨੂੰ ਦਿੰਦੇ ਨੇ ਤੇ ਸਰਕਾਰੀ ਮਾਲੀਏ ਘਟਾਉਂਦੇ ਨੇ ਅਤੇ ਕਾਨੂੰਨ ਦੀ ਪਾਲਣਾ ਕਰਨ ਵਾਲੇ ਐਲਬਰਟਾ ਦੇ ਪ੍ਰਚੂਨ ਵਿਕਰੇਤਾਵਾਂ ਨੂੰ ਅਨੁਚਿਤ ਤੌਰ ਦੇ ਉੱਤੇ ਨੁਕਸਾਨ ਪਹੁੰਚਾਉਂਦੇ ਨੇ। ਸੂਬਾ ਅੱਗੇ ਕਹਿੰਦਾ ਹੈ ਕਿ ਲਾਇਸੈਂਸਸ਼ੁਦਾ ਐਲਬਰਟਾ ਭੰਗ ਜਿਹੜੀ ਹੈ ਉਹ ਉਸ ਦੇ ਮੁਤਾਬਕ ਜਿਹੜਾ ਹੈ ਰੈਗੂਲੇਟਰੀ ਜ਼ਰੂਰਤਾਂ ਨੂੰ ਪੂਰਾ ਕਰਦੇ ਨੇ ਤੇ ਆਨਲਾਈਨ ਭੰਗ ਵਿਕਰੀ ਦੇ ਲਈ ਇੱਕੋ ਇੱਕੋ ਸਰੋਤ ਨੇ, ਗੈਰ ਕਾਨੂੰਨੀ ਆਨਲਾਈਨ ਵੈਬਸਾਈਟਾਂ ਚਲਾਉਂਦੇ ਨੇ ਤੇ 2023-24 ਦੇ ਵਿੱਚ ਐਲਬਰਟਾ ਸਰਕਾਰ ਨੇ ਭੰਗ ਦੇ ਉੱਤੇ ਜਿਹੜਾ ਉਹ ਟੈਕਸ ਮਾਲੀਏ ਦੇ ਵਿੱਚ ਡਾਲਰ 210 ਮਿਲੀਅਨ ਇਕੱਠੇ ਕੀਤੇ। ਜੇਕਰ ਤੁਸੀਂ ਮਈ ਦੇ ਇਸ ਲੌਂਗ ਵੀਕਐਂਡ ਦੇ ਉੱਤੇ ਸ਼ਰਾਬ ਪੀਣ ਦੀ ਉਮੀਦ ਕਰ ਰਹੇ ਹੋ ਤਾਂ ਹੁਣ ਤੁਸੀਂ ਵੈਨਕੂਵਰ ਦੇ ਕੁਝ ਜਿਹੜੇ ਨੇ ਬੀਚਾਂ ਦੇ ਉੱਤੇ ਅਜਿਹਾ ਕਰ ਸਕਦੇ ਹੋ। ਵੀਰਵਾਰ ਤੋਂ 19 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਨੂੰ 30 ਸਤੰਬਰ ਤੱਕ ਸਵੇਰੇ 11 ਵਜੇ ਤੋਂ ਰਾਤ 9 ਵਜੇ ਦੇ ਵਿਚਕਾਰ ਤੱਕ 7 ਬੀਚਾਂ ਤੇ ਸ਼ਰਾਬ ਲਿਆਉਣ ਤੇ ਪੀਣ ਦੀ ਜਿਹੜੀ ਹੈ ਉਹ ਆਗਿਆ ਹੈ। ਵੈਨਕੂਵਰ ਦੇ ਬੀਚਾਂ ਦੇ ਉੱਤੇ ਸ਼ਰਾਬ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਜਿਹੜੇ ਬੀਚ ਨੇ ਉਹਨਾਂ ਦੇ ਵਿੱਚ ਜੈਰੀਕੋ ਬੀਚ ਜਿਹੜਾ ਉਹ ਸ਼ਾਮਿਲ ਹੈ। ਇਸ ਤੋਂ ਇਲਾਵਾ ਸਪੈਨਿਸ਼ ਬੈਂਕਸ ਤੇ ਜਾ ਕੇ ਤੁਸੀਂ ਜੇ ਸ਼ਰਾਬ ਪੀ ਰਹੇ ਹੋ ਤਾਂ ਪੀ ਸਕਦੇ ਹੋ ਤੇ ਸੈਕਿੰਡ ਬੀਚ ਹੈ ਸਟੈਨਲੀ ਪਾਰਕ ਦੇ ਵਿੱਚ, ਕਿਟਸਿਲਾਨੋ ਬੀਚ ਹੈ ਤੇ ਇਸ ਤੋਂ ਇਲਾਵਾ ਲੇਕ ਬੀਚ ਹੈ ਤੇ ਨਿਊ ਬ੍ਰਿੰਗਟਨ ਜਿਹੜਾ ਉਹ ਬੀਚ ਵੀ ਸ਼ਾਮਿਲ ਹੈ। ਸੋ ਸ਼ਹਿਰ ਨੇ ਵੀ ਸਿਟੀ ਦੇ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਕਿ ਵੈਨਕੂਵਰ ਸ਼ਹਿਰ ਸਮੁੰਦਰੀ ਕੰਢੇ ਜਾਣ ਵਾਲਿਆਂ ਨੂੰ ਕੱਚ ਦੇ ਡੱਬਿਆਂ ਦੇ ਵਿੱਚ ਸ਼ਰਾਬ ਲਿਆਉਣ ਦੇ ਖਤਰਿਆਂ ਦੇ ਵੀ ਚੇਤਾ ਕਰਾ ਰਿਹਾ ਹੈ ਤੇ ਇਹ ਕਹਿ ਰਿਹਾ ਹੈ ਕਿ ਜੇਕਰ ਇਹ ਟੁੱਟ ਜਾਂਦੀ ਹੈ ਤਾਂ ਇਹ ਤੁਹਾਨੂੰ ਜਾਂ ਤੁਹਾਡੇ ਆਲੇ ਦੁਆਲੇ ਦੇ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਦੀ ਬਜਾਏ ਜਿਹੜੀ ਹੈ ਉਹ ਕੈਨ ਜਾਂ ਮੁੜ ਵਰਤੋਂ ਯੋਗ ਅਤੇ ਜਾਂ ਫਿਰ ਪਲਾਸਟਿਕ ਜਾਂ ਕਾਗਜ਼ ਆਧਾਰਿਤ ਡੱਬੇ ਜਿਹੜੇ ਨੇ ਲਿਆਓ। ਤੇ ਇਸ ਦੇ ਵਿੱਚ ਅੱਗੇ ਇਹ ਕਿਹਾ ਗਿਆ ਹੈ ਕਿ ਦੂਜੇ ਬੀਚ ਉਪਭੋਗਤਾਵਾਂ ਦਾ ਸਤਿਕਾਰ ਕਰੋ ਤੇ ਦੂਜਿਆਂ ਦੇ ਨਿੱਜੀ ਜਗ੍ਹਾ ਦਾ ਧਿਆਨ ਰੱਖੋ ਤੇ ਸੰਗੀਤ ਅਤੇ ਸ਼ੋਰ ਨੂੰ ਜਿਹੜਾ ਉਹ ਢੁਕਵੀਂ ਮਾਤਰਾ ਦੇ ਵਿੱਚ ਰੱਖੋ ਤੇ ਕੂੜੇ ਨੂੰ ਵੀ ਨੇੜਲੇ ਕੂੜੇਦਾਨ ਦੇ ਵਿੱਚ ਸਹੀ ਢੰਗ ਨਾਲ ਸੁੱਟੋ ਜਾਂ ਇਸ ਨੂੰ ਆਪਣੇ ਨਾਲ ਲੈ ਕੇ ਜਾਓ। ਸ਼ਰਾਬ ਪੀ ਕੇ ਜਾਂ ਨਸ਼ੇ ਦੇ ਵਿੱਚ ਹੋਣ ਦੇ ਉੱਤੇ ਪਾਣੀ ਦੇ ਵਿੱਚ ਜਾਣ ਤੋਂ ਵੀ ਬਚੋ। ਤੇ ਬੀਚਾਂ ਤੇ ਸ਼ਰਾਬ ਪ੍ਰੋਗਰਾਮ ਪਾਰਕ ਬੋਰਡ ਦੇ ਵੱਲੋਂ ਪਿਛਲੀਆਂ 2 ਗਰਮੀਆਂ ਦੇ ਵਿੱਚ ਜਿਹੜਾ ਉਹ ਇੱਕ ਪਾਇਲਟ ਪ੍ਰੋਗਰਾਮ ਵੀ ਆਯੋਜਿਤ ਕਰਨ ਤੋਂ ਬਾਅਦ ਹੀ ਇਹ ਫੈਸਲਾ ਆਇਆ ਹੈ। ਹਾਲਾਂਕਿ ਇਹ ਕਹਿੰਦਾ ਹੈ ਕਿ ਪ੍ਰੋਗਰਾਮ ਦੀ ਨਿਰੰਤਰ ਸਫਲਤਾ ਸਮੁੰਦਰੀ ਕੰਢੇ ਜਾਣ ਵਾਲਿਆਂ ਦੇ ਜ਼ਿੰਮੇਵਾਰ ਅਤੇ ਦੂਜਿਆਂ ਦੇ ਪ੍ਰਤੀ ਵਿਚਾਰਸ਼ੀਲ ਹੋਣ ਦੇ ਉੱਤੇ ਹੀ ਨਿਰਭਰ ਕਰਦੀ ਹੈ। ਸੋ ਇਸ ਤੋਂ ਇਲਾਵਾ ਪਾਰਕ ਬੋਰਡ ਦਾ ਕਹਿਣਾ ਹੈ ਕਿ ਕਿਸੇ ਵੀ ਸਮੇਂ ਸ਼ਰਾਬ ਪੀਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਹੈ। ਇੰਗਲਿਸ਼ ਬੇ ਬੀਚ ਦੇ ਉੱਤੇ ਤੇ sunset beach park third beach ਹੈ ਤੇ ਕ੍ਰੈਬ ਪਾਰਕ ਹੈ ਬੀਚ ਹੈ ਤੇ ਹੋਰ ਬੀਚਸ ਜਿਹੜੇ ਨੇ ਫਰੇਜ਼ਰ ਰਿਵਰ ਨਾਲ ਸੰਬੰਧਿਤ, ਉਹਨਾਂ ਦੇ ਉੱਤੇ ਤੁਸੀਂ ਇਹ ਨਹੀਂ ਕਿ ਕਿਸੇ ਵੀ ਸਮੇਂ ਜਾ ਕੇ ਸ਼ਰਾਬ ਪੀ ਸਕਦੇ ਹੋ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਰਾਂ ਨੇ ਆਪਣੀ ਨਵੀਂ ਜਿਹੜੇ ਜੀ ਕੈਬਨਿਟ ਦੇ ਮੈਂਬਰ ਪਿਕ ਕੀਤੇ ਨੇ, ਯਾਨੀ ਕਿ ਉਹਨਾਂ ਮਿਨਿਸਟਰ ਅਪੁਆਇੰਟ ਕੀਤੇ ਆ। ਜਦੋਂ ਉਹ ਪਹਿਲਾਂ ਲੀਡਰ ਬਣੇ ਸੀਗੇ ਲਿਬਰਲ ਪਾਰਟੀ ਦੇ, ਤੇ ਉਸ ਵੇਲੇ ਜਿਹੜੀ ਉਹਨਾਂ ਨੇ ਆਪਣੇ ਕੈਬਨਿਟ ਬਣਾਈ ਸੀ ਮਿਨਿਸਟਰਾਂ ਦੀ, ਉਹਦੇ ਵਿੱਚ ਅਲਬਰਟਾ ਦਾ ਨਾਂ ਨਹੀਂ ਸੀ ਹੈ। ਇਸ ਕਰਕੇ ਅਲਬਰਟਾ ਵਾਲਿਆਂ ਨੂੰ ਥੋੜ੍ਹੀ ਮਾਯੂਸੀ ਹੋ ਰਹੀ ਸੀਗੀ। ਅੱਜ ਜਦੋਂ ਕੈਬਨਿਟ ਬਣਾਈ ਗਈ ਆ, ਉਸ ਕੈਬਨਿਟ ਦੇ ਵਿੱਚ ਜੀ ਉਹਨਾਂ ਨੇ ਜਿਹੜੇ ਮੈਂਬਰ ਲਏ ਗਏ ਨੇ, ਉਹਨਾਂ ਨੂੰ ਲੈ ਕੇ ਅਲਬਰਟਾ ਦੇ ਵਿੱਚ ਖੁਸ਼ੀ ਵੀ ਆ ਔਰ ਦੂਸਰੇ ਪਾਸੇ ਨੁਕਤਾਚੀਨੀ ਆਲਰੇਡੀ ਆਰੰਭ ਹੋ ਗਈ ਆ। ਜੀ ਹਾਂ, ਕਿਉਂਕਿ ਇਲੈਕਸ਼ਨ ਨਾਈਟ ਵਾਲੇ ਮਤਲਬ ਉਸ ਦਿਨ ਸਾਰੇ ਦਾ ਸਾਰਾ ਅਲਬਰਟਾ ਜਿਹੜਾ ਸੀ ਨੀਲੇ ਰੰਗ ਵਿੱਚ ਰੰਗਿਆ ਗਿਆ ਸੀ, ਯਾਨੀ ਕਿ ਕੰਜ਼ਰਵੇਟਿਵ ਹੀ ਜਿੱਤੇ ਸੀਗੇ। ਦੋ ਸੀਟਾਂ ਲਿਬਰਲ ਪਾਰਟੀ ਨੇ ਵਿਨ ਕੀਤੀਆਂ, ਇੱਕ ਐਡਮਿੰਟਨ ਸੈਂਟਰ ਤੋਂ ਔਰ ਇੱਕ ਕੈਲਗਰੀ ਤੋਂ। ਜਿਹੜੀ ਐਡਮਿੰਟਨ ਤੋਂ ਸੀਟ ਵਿਨ ਕੀਤੀ ਹੈਗੀ ਆ ਜੀ, ਓਲੈਂਸਕੀ ਉਹਨਾਂ ਦਾ ਨਾਂ ਆ, ਐਲਾਨੋਰ ਓਲਜ਼ੈਂਸਕੀ। ਉਹ ਵਕੀਲ ਨੇ ਪੇਸ਼ੇ ਵਜੋਂ, ਬਿਜ਼ਨਸ ਓਨਰ ਆ ਤੇ ਸਾਬਕਾ ਆਰਮੀ ਰਿਜ਼ਰਵਿਸਟ ਵੀ ਹੈਗੇ ਆ। ਉਹਨਾਂ ਨੂੰ ਅੱਜ ਮਿਨਿਸਟਰੀ ਵਿੱਚ ਇਹਨਾਂ ਨੇ ਲੈ ਲਿਆ ਹੈ ਔਰ ਉਹਦੇ ਨਾਲ ਜਿਹੜਾ ਜੀ ਉਹਨਾਂ ਨੇ ਐਨਰਜੀ ਮਿਨਿਸਟਰ ਲਾਇਆ, ਉਸ ਐਨਰਜੀ ਮਿਨਿਸਟਰ, ਐਨਰਜੀ ਤੇ ਨੈਚੁਰਲ ਰਿਸੋਰਸਸ ਦੇ, ਉਹਨਾਂ ਤੋਂ ਵੀ ਅਲਬਰਟਾ ਵਾਲੇ ਖੁਸ਼ ਨੇ, ਟਿਮ ਹੌਜਸਨ ਹੋਰਾਂ ਤੋਂ।
ਬਹੁਤ ਸਾਰੇ ਬੰਦੇ ਉਹਨਾਂ ਨੂੰ ਜਾਣਦੇ ਵੀ ਨੇ, ਜਿਹੜੇ ਉਹਨਾਂ ਦੇ ਨਾਲ, ਜਿਨ੍ਹਾਂ ਨੇ ਉਹਨਾਂ ਨਾਲ ਕੰਮਕਾਰ ਕੀਤਾ ਆ, ਤੇ ਉਹ ਕਹਿੰਦੇ ਵੀ ਉਹ ਬਹੁਤ ਵਧੀਆ ਵਿਅਕਤੀ ਜਿਹੜਾ ਇਹਨਾਂ ਨੇ ਪਿਕ ਕੀਤਾ ਆ ਐਨਰਜੀ ਤੇ ਨੈਚੁਰਲ ਰਿਸੋਰਸਸ ਦੀ ਮਿਨਿਸਟਰੀ ਲਈ। ਉਹਨੂੰ ਜਿਹੜੀ ਆਇਲ ਇੰਡਸਟਰੀ ਆ, ਉਹ ਸਾਰੇ ਹੀ ਜੀ ਆਇਆਂ ਆਖ ਰਹੇ ਨੇ। ਪਰ ਉੱਥੇ ਹੀ ਜਿਹੜੇ ਐਨਵਾਇਰਮੈਂਟ ਮਿਨਿਸਟਰ ਜਿਨ੍ਹਾਂ ਨੂੰ ਲਾਇਆ ਗਿਆ, ਉਹਨਾਂ ਦੀ ਗੱਲ ਨੂੰ ਲੈ ਕੇ ਅਲਬਰਟਾ ਵਾਲੇ ਨਾ ਖੁਸ਼ ਦਿਖਾਈ ਦੇ ਰਹੇ ਨੇ, ਯਾਨੀ ਕਿ ਅਲਬਰਟਾ ਸਰਕਾਰ ਚੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਜਿਹੜੇ ਡੈਨੀਅਲ ਸਮਿਥ ਹੋਰਾਂ ਦੇ ਹੈ ਨੇ ਜੀ, ਰੌਬ ਐਂਡਰਸਨ ਹੋਰੀ ਚੀਫ ਆਫ ਸਟਾਫ, ਉਹਨਾਂ ਨੇ ਉਹਨਾਂ ਦੀ ਗੱਲਬਾਤ ਜਿਹੜੀ ਆ ਉਹਨਾਂ ਦੀ ਵੈਬਸਾਈਟ ਤੋਂ ਪਿਕ ਕੀਤੀ ਤੇ ਉਹ ਕਹਿੰਦੇ ਵੀ ਦੇਖੋ, ਉਹ ਇਹੀ ਚਾਹੁੰਦੇ ਆ ਵੀ ਜਿਹੜੇ ਨੈਚੁਰਲ ਰਿਸੋਰਸਸ ਆ ਉਹਨਾਂ ਨੂੰ ਇੰਨਾ ਜ਼ਿਆਦਾ ਐਕਸਪਲੋਇਟ ਨਾ ਕੀਤਾ ਜਾਏ, ਉਹ ਧਰਤੀ 'ਚ ਹੀ ਰਹਿਣ ਤਾਂ ਚੰਗੀ ਗੱਲ ਆ। ਇੱਦਾਂ ਦੀ ਗੱਲ ਉਹਨਾਂ ਨੇ ਆਖੀ ਆ। ਉਹ ਔਰ ਡੈਨੀਅਲ ਸਮਿਥ ਹੋਰਾਂ ਨੇ ਵੀ ਇਸ ਗੱਲ 'ਤੇ ਜਿਹੜੀ ਆ ਨੁਕਤਾਚੀਨੀ ਕੀਤੀ। ਉਹ ਕਹਿੰਦੇ ਅਸੀਂ ਸਮਝ ਰਹੇ ਸੀ ਕਿ ਸ਼ਾਇਦ ਮਾਰਕ ਕਾਰਨੀ ਹੋਰੀ ਰੀਸੈਟ ਕਰਨਾ ਚਾਹੁੰਦੇ ਨੇ ਜਿਹੜੇ ਇਹ ਰਿਸ਼ਤੇ ਨੇ ਅਲਬਰਟਾ ਦੇ ਆਟਵਾ ਦੇ ਨਾਲ, ਪਰ ਉਹ ਜਿਸ ਤਰ੍ਹਾਂ ਦੀ ਕਹਿੰਦੇ ਉਹਨਾਂ ਨੇ ਅਪੁਆਇੰਟਮੈਂਟ ਕੀਤੀ ਉਹਦੇ ਤੋਂ ਸਾਰੇ ਨਾ ਖੁਸ਼ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਹਿੰਦੇ ਵੀ ਅਸੀਂ ਦੇਖਦੇ ਹਾਂ ਕਿ ਕੀ ਐਕਸ਼ਨ ਇਹਦੇ 'ਤੇ ਲਿਆ ਜਾਂਦਾ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।